ਕੰਮ ਹੋ ਗਿਆ। ਹੈਪੀ ਆ ਜਾ ਨਾਲ। ਇੱਕ ਹੋਰ ਲੈ ਆਓ। ਇੱਕ ਮਿੰਟ ਹੋਰ ਲੈ। ਹੈਪੀ ਆ ਜਾ। ਹੈਪੀ।
ਹਾਂਜੀ, ਇੱਧਰ ਜੀ। Thank you.
Sarpanch ਜੀ ਪਵਾ ਦੋ। ਪਵਾ ਲਾ। ਪਵਾ ਲਾ ਸਰਪੰਚ, ਹੁਣ ਮਸਾਂ ਪਏ ਸਰੂਪ ਕਿਸੇ ਨੂੰ ਮਿਲਦੇ ਆ ਕਰਮ ਵਾਲਿਆਂ ਨੂੰ। ਪਵਾ ਲਾ।
ਸਹੀ ਗੱਲ ਹੈ।
ਗੌਤਮ ਜੀ, ਆ ਜਾਓ ਤੁਸੀਂ ਵੀ।
ਫੋਟੋ ਵੀ ਲੱਗਣੀ ਆ ਅਖਬਾਰ 'ਚ।
ਉਰੇ ਇਯਾਲੀ ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਪਿੰਡ ਇਯਾਲੀ ਕਲਾਂ ਬਹੁਤ ਹੀ ਵੱਡਾ ਪਿੰਡ ਹੈਗਾ, ਜਿਹਦੇ ਵਿੱਚ 2000 ਤੋਂ ਉੱਪਰ ਵੋਟ ਹੈਗੀ ਆ। ਮੋਦੀ ਸਰਕਾਰ ਨੇ ਆਪਣੇ ਗਿੱਲ ਹਲਕਾ ਦੇ ਵਿੱਚ ਸਾਰੇ ਹੀ ਪਿੰਡਾਂ ਦੇ ਵਿੱਚ ਤੇ ਸਾਰੇ ਹੀ ਆਪਣਾ ਬੂਥਾਂ ਦੇ ਉੱਪਰ ਇੱਕ ਉਹ ਕੈਂਪ ਲਗਵਾਏ ਆ, ਜਿਹਦੇ ਵਿੱਚ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਆ, ਉਹਨਾਂ ਦਾ ਲਾਭ ਜਿਹੜਾ ਹੈਗਾ ਉਹਨਾਂ ਨੂੰ ਮਿਲੇ। ਤਕਰੀਬਨ ਤਕਰੀਬਨ ਅਸੀਂ ਪਿਛਲੇ 15-16 ਦਿਨਾਂ ਤੋਂ ਇਹ ਕੈਂਪ ਲਗਾ ਰਹੇ ਹਾਂ ਔਰ ਚਾਰ ਤੋਂ ਪੰਜ ਬੂਥ ਜਿਹੜੇ ਹੈਗੇ ਆ, ਉਹ ਸਾਡੇ ਉੱਥੇ ਆ ਕੇ ਫਾਇਦਾ ਲੈ ਰਹੇ ਆ। ਇੱਕ ਦਿਨ ਦੇ ਵਿੱਚ 150 ਤੋਂ ਲੈ ਕੇ 200 ਬੰਦੇ ਇਹ ਫਾਇਦਾ ਲੈ ਰਹੇ ਆ। ਕਿਹੜੀਆਂ ਸਕੀਮਾਂ ਹੈਗੀਆਂ? PM Awas Yojana, ਜਿਹਦੇ ਵਿੱਚ 2.5 ਲੱਖ ਰੁਪਏ ਤੱਕ ਦਾ ਜਿਹੜਾ ਸ਼ਤੀਰ ਬਾਲਿਆਂ ਵਾਲਾ ਮਕਾਨ ਬਣਨ ਲਈ ਛੱਤ ਬਦਲਣੀ ਹੈ, ਕੱਚਾ ਮਕਾਨ ਹੈ ਜਾਂ ਅੱਧ ਕੱਚਾ ਹੈਗਾ, ਜਾਂ ਆਯੁਸ਼ਮਾਨ ਕਾਰਡ ਦਾ ਜਿਹੜਾ ਕਾਰਡ 5 ਲੱਖ ਰੁਪਏ ਤੱਕ ਦਾ ਹੈਗਾ, ਉਹ ਨਵਾਂ ਬਣਦਾ ਹੈਗਾ। ਆਜੋ ਪ੍ਰਧਾਨ ਜੀ। ਤੇ ਉਸ ਤੋਂ ਇਲਾਵਾ ਜਿਹੜੇ ਆਪਣੇ ਹੈਗੇ ਆ, ਸ਼ਰਮ ਯੋਜਨਾ ਦਾ ਕਾਰਡ ਬਣਦਾ ਹੈਗਾ ਆ, ਫਿਰ ਆਪਣਾ ਕਿਸਾਨ ਨਿਧੀ ਯੋਜਨਾ ਬਣਦਾ, ਕਿਉਂਕਿ ਗਿੱਲ ਹਲਕਾ ਜਿਹੜਾ ਸਾਡਾ, ਇਹ ਤਕਰੀਬਨ ਸਾਰੇ ਦਾ ਸਾਰਾ ਹੀ ਆਪਣਾ ਪੇਂਡੂ ਹਲਕਾ ਆ। ਇੱਥੇ ਹਰ ਜਿਹੜੀ ਸਹੂਲਤ ਭਾਰਤ ਸਰਕਾਰ ਦਿੰਦੀ ਆ, ਉਹਦਾ ਅਸੀਂ ਲਾਭ ਜਿਹੜਾ ਲੋਕਾਂ ਨੂੰ ਅਗਿਆਨਤਾ ਕਾਰਨ ਨਹੀਂ ਮਿਲ ਪਾਉਂਦਾ, ਉਹ ਅਸੀਂ ਲਾਭ ਆਪਣੇ ਲੋਕਾਂ ਦੇ ਦੁਆਰ ਜਾ ਕੇ, ਲੋਕਾਂ ਦੇ ਸੱਥ ਵਿੱਚ ਬੈਠ ਕੇ, ਚੌਪਾਲ 'ਚ ਬੈਠ ਕੇ, ਤੇ ਉੱਥੇ ਅਸੀਂ ਉਹਨਾਂ ਲੋਕਾਂ ਨੂੰ ਬੁਲਾਉਂਦੇ ਆ, ਪਹਿਲਾਂ ਨੋਟਿਸ ਦਿੰਦੇ ਆ। ਪ੍ਰਧਾਨ ਸਾਡੇ ਸੰਗੋਵਾਲ ਜੀ ਪਹਿਲਾਂ 2-3 ਦਿਨ ਤੋਂ ਲਗਾਤਾਰ ਇਹ ਆਪਣਾ ਮੈਸੇਜ ਦਿੰਦੇ ਹੈਗੇ ਆ, WhatsApp message, ਕਿ ਭਈ ਇੱਥੇ ਆਪਣਾ ਇਹ ਕੈਂਪ ਲੱਗ ਰਿਹਾ, ਤੁਸੀਂ ਆ ਜਾਓ। ਨੰਬਰ 1। ਨੰਬਰ 2 ਦੇ ਉੱਤੇ ਜਿਵੇਂ ਇੱਥੇ 150 ਤਕਰੀਬਨ 200 ਲੋਕੀ ਫਾਇਦਾ ਲੈਣਗੇ, ਲੋਕਾਂ ਨੂੰ ਪਤਾ ਲੱਗੇਗਾ, ਫਿਰ ਵੀ ਲੋਕੀ ਕੁਝ ਰਹਿ ਜਾਣਗੇ ਤਾਂ ਅਸੀਂ ਦੁਬਾਰਾ ਫਿਰ ਆਵਾਂਗੇ। ਅਸੀਂ ਆਪਣਾ ਉਦੋਂ ਤੱਕ ਆਂਦੇ ਰਹਾਂਗੇ ਜਦੋਂ ਤੱਕ ਲਾਸਟ ਬੰਦਾ ਵੀ ਆਪਣਾ ਜਿਹੜਾ ਇਹ ਸਕੀਮਾਂ ਦਾ ਲਾਭ ਨਹੀਂ ਲੈ ਲੈਂਦਾ।
ਹੁਣ ਇੱਥੇ ਪਿੰਡ ਦੇ ਵਿੱਚ ਜਦੋਂ ਅਸੀਂ ਆਏ ਆ ਤਾਂ ਆਹ ਜਿਹੜੀ ਸਾਹਮਣੇ ਦੀ ਸੜਕ ਜਾਂਦੀ ਹੈਗੀ ਆ, ਪੀਐਮ ਸੜਕ ਯੋਜਨਾ ਦੇ ਤਹਿਤ ਇਹ ਸੜਕ ਬਣੀ ਸੀ। ਇਹਨੂੰ ਪੈਸਾ ਜਿਹੜਾ ਹੈਗਾ ਆ ਪੰਜਾਬ ਸਰਕਾਰ ਨੇ ਮੰਗਣਾ ਆ। ਜਿੰਨੀਆਂ ਸਕੀਮਾਂ ਆ ਟੋਟਲ, ਇਹਨਾਂ ਦਾ ਜਿਹੜਾ ਲਾਭ ਹੈਗਾ ਆ ਇਹ ਪੰਜਾਬ ਸਰਕਾਰ ਦੇ ਰਾਹੀਂ ਮਿਲਣਾ ਚਾਹੀਦਾ, ਪਰ ਕਿਉਂਕਿ ਪੰਜਾਬ ਸਰਕਾਰ ਕੰਮ ਕਰਦੀ ਨਹੀਂ ਹੈ, ਇਸ ਕਰਕੇ ਆਪਣਾ ਭਾਰਤੀ ਜਨਤਾ ਪਾਰਟੀ ਆਪਣੇ ਸਾਰੇ ਨੁਮਾਇੰਦਿਆਂ ਨੂੰ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾ ਕੇ ਇਹ ਕੈਂਪ ਲਾ ਰਹੀ ਹੈ। ਇਹ ਭਾਈ ਜੋ ਸਕੀਮਾਂ ਦਾ ਫਾਇਦਾ ਤੁਹਾਨੂੰ ਸਿੱਧਾ ਮਿਲ ਸਕਦਾ ਸੀ ਤੁਹਾਨੂੰ ਦੇ ਦਈਏ। ਜਿਨ੍ਹਾਂ ਸਕੀਮਾਂ ਦਾ ਫਾਇਦਾ ਕੋਈ ਅੜਚਨ ਆਂਦੀ ਹੈ, ਜਿਵੇਂ ਆਧਾਰ ਕਾਰਡ 'ਚ ਅੜਚਨ ਆ ਰਹੀ ਹੈ ਜਾਂ ਵੋਟਰ ਕਾਰਡ ਬਣਨ 'ਚ ਅੜਚਨ ਆ ਰਹੀ ਹੈ, ਉਹ ਅਸੀਂ ਬਹੁਤ ਜਲਦੀ ਉਹ ਵੀ ਦੂਰ ਕਰਾਂਗੇ। ਔਰ ਅਸੀਂ ਇੱਕ ਆਧਾਰ ਕਾਰਡ ਦੀਆਂ ਜਿੱਦਾਂ ਕਰੈਕਸ਼ਨ ਕਰਨੀਆਂ, ਕਿਸੇ ਦਾ 10 ਸਾਲ ਉਮਰ ਘੱਟ ਲਿਖੀ ਹੋਈ ਆ, ਜ਼ਿਆਦਾ ਲਿਖੀ ਹੋਈ ਆ, ਉਹ ਸਾਰੀਆਂ ਕਰੈਕਸ਼ਨਾਂ ਕਰਾਉਣ ਵਾਸਤੇ ਵਿਸ਼ੇਸ਼ ਕੈਂਪ ਵੀ ਲਾਵਾਂਗੇ। ਸੋ ਇਸ ਕਰਕੇ ਅਸੀਂ ਆਪਣਾ ਗਿੱਲ ਹਲਕਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਵਿਧਾਨ ਸਭਾ ਹਲਕਾ ਹੈ, 3 ਲੱਖ ਵੋਟਰ ਹੈ, 297 ਬੂਥ ਹੈ ਇਹਦੇ ਵਿੱਚ ਔਰ ਸਭ ਤੋਂ ਵੱਡਾ ਹਲਕਾ ਪੂਰੇ ਪੰਜਾਬ ਦਾ। ਸਾਹਨੇਵਾਲ ਤੋਂ ਲੈ ਕੇ ਇੱਧਰ ਆਪਣਾ ਘੁੰਮ ਘੁੰਮ ਕੇ ਪੂਰਾ ਸ਼ਹਿਰ ਕਵਰ ਕਰਕੇ ਔਰ ਲਾਡੋਵਾਲ ਤੱਕ ਚੱਲ ਜਾਂਦਾ, ਭੱਟੀਆਂ ਬਹਾਦਰ ਕੇ ਤੱਕ। ਤੇ ਅਸੀਂ ਇਹਨਾਂ ਹਰ ਪਿੰਡ ਦੇ ਵਿੱਚ ਹਰ ਬੂਥ ਦੇ ਉੱਤੇ ਜਿਹੜੇ ਸਾਡੇ ਆਪਣੇ ਪੇਂਡੂ ਹਲਕੇ ਦੇ ਭਰਾ ਆ, ਭੈਣਾਂ ਆ, ਪ੍ਰਵਾਸੀ ਮਜ਼ਦੂਰ ਬਹੁਤ ਆਏ ਹੋਏ ਆ ਸਾਡੇ ਹਲਕੇ ਦੇ ਵਿੱਚ, ਸਾਰਿਆਂ ਦੇ ਜਿਹੜੇ ਕੰਮ ਹੈਗੇ ਆ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ 'ਚ ਜਾ ਕੇ ਅਸੀਂ ਕਰਨੇ ਆ।
ਸਰ, ਜਿਵੇਂ ਕਿ ਸੈਂਟਰ ਗਵਰਨਮੈਂਟ ਵੱਲੋਂ ਇੱਕ ਸਵੈ ਨਿਧੀ ਯੋਜਨਾ ਵੀ 10,000 ਰੇਹੜੀ ਫੜੀ ਵਾਲਿਆਂ ਦਾ ਔਰ 2 ਲੱਖ ਦੇ ਕਰੀਬ ਜਿਹੜੇ ਹੈ ਮਸ਼ੀਨਰੀ ਉਦਯੋਗ ਕਰਨ ਵਾਲਿਆਂ ਨੂੰ, ਉਹਨਾਂ ਦੇ ਲਈ ਵੀ ਇੱਕ ਸਕੀਮ ਚੱਲ ਰਹੀ ਹੈ, ਬਟ ਉਹਦੀਆਂ ਸਾਈਟਾਂ ਜਿਹੜੀਆਂ ਉਹ ਬਹੁਤ ਦੇਰ ਤੋਂ ਬੰਦ ਪਈਆਂ ਨੇ।
ਮੈਂ ਤੁਹਾਡੀ ਬੇਨਤੀ ਨੂੰ ਮੈਂ ਸਮਝ ਗਿਆ। ਅਸੀਂ ਉਹਨਾਂ ਲੋਕਾਂ ਦੀਆਂ ਜਿੱਦਾਂ ਤੁਸੀਂ 10,000 ਰੁਪਏ ਫੜੀ ਰੇਹੜੀ ਵਾਲਿਆਂ ਦੀ ਗੱਲ ਕੀਤੀ ਹੈ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਨ੍ਹਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲ ਰਿਹਾ, ਜਿਵੇਂ ਕਰਜ਼ਾ ਹੈਗਾ ਉਹ ਨਹੀਂ ਮਿਲ ਰਿਹਾ ਹੈਗਾ। ਸੋ ਅਸੀਂ ਹਰ ਸਕੀਮ ਦਾ ਉਹਨਾਂ ਦਾ ਕੋਈ ਇਹੋ ਜਿਹਾ ਵਿਅਕਤੀ ਆਉਂਦਾ ਹੈ, ਉਹਨਾਂ ਨੂੰ ਅਸੀਂ ਨੋਟ ਕਰ ਰਹੇ ਹਾਂ, ਭਾਰਤ ਸਰਕਾਰ ਨਾਲ ਟੇਕ ਅਪ ਕਰ ਰਹੇ ਹਾਂ ਕਿ ਇਸ ਸਕੀਮ ਦੇ ਵਿੱਚ ਆਹ ਸਮੱਸਿਆ ਸਾਨੂੰ ਆ ਰਹੀ ਹੈਗੀ ਆ, ਇਹਦਾ ਹੱਲ ਦੱਸੋ, ਤਾਂ ਅਸੀਂ ਉਹਨਾਂ ਦਾ ਹੱਲ ਕੱਢਾਂਗੇ। ਜਿਵੇਂ ਮੈਂ ਤੁਹਾਨੂੰ ਆਧਾਰ ਕਾਰਡ ਦਾ ਦੱਸਿਆ, ਆਧਾਰ ਕਾਰਡ ਵਿੱਚ ਕਰੈਕਸ਼ਨ ਕਰਾਣੀ ਹੈ ਤਾਂ ਕੋਈ ਨਹੀਂ ਕਰ ਸਕਦਾ। ਅਸੀਂ ਉਹਨਾਂ ਨਾਲ ਪੁੱਛਿਆ, ਗੱਲ ਕੀਤੀ ਹੈ ਔਰ ਵਿਸ਼ੇਸ਼ ਕੈਂਪ ਇੱਕ ਜਾਂ ਦੋ ਕੈਂਪ ਸਾਰੇ ਪੂਰੇ ਹਲਕੇ ਦੇ ਲਾਵਾਂਗੇ ਔਰ ਅਸੀਂ ਉਹਨਾਂ ਲੋਕਾਂ ਦਾ ਨਾਂ ਨੰਬਰ ਨੋਟ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬਲਮ ਕੀ ਹੈ ਉਹ ਨੋਟ ਕਰ ਰਹੇ ਹਾਂ। ਉਦੋਂ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਆਧਾਰ ਕਾਰਡ ਦੇ ਜਿਹੜੇ ਸਾਡੇ ਆਪਣੇ ਚੰਡੀਗੜ੍ਹ ਹੈੱਡਕੁਆਟਰ ਦੇ ਲੋਕੀ ਬੈਠੇ ਆ, ਉਹ ਆਣਗੇ ਤੇ ਉਹ ਉਹਨਾਂ ਨੂੰ ਇੱਕੋ ਜਗ੍ਹਾ ਕੈਂਪ ਲਾ ਕੇ ਉਹਨਾਂ ਦੀਆਂ ਦਿੱਕਤਾਂ ਦੂਰ ਕਰਕੇ ਉਹ ਕਰੈਕਸ਼ਨਸ ਵਗੈਰਾ ਕਰਕੇ ਦੇਣਗੇ। ਇਸੇ ਤਰ੍ਹਾਂ ਰੇਹੜੀ ਫੜੀ ਵਾਲੇ ਜਿਹੜੇ ਲੋਕੀ ਆ, ਉਹਨਾਂ ਨੂੰ ਅਸੀਂ ਵਿਆਜ ਬੈਂਕਾਂ ਤੋਂ ਪ੍ਰੋਬਲਮ ਹੈ ਪਹਿਲਾਂ ਖੁਦ ਸਮਝਾਂਗੇ, ਫਿਰ ਉਹਨਾਂ ਦੀ ਸਮੱਸਿਆ ਨੂੰ ਦੂਰ ਕਰਾਂਗੇ। ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਦੇ, ਕੀ ਸ਼ੁਭ ਨਾਮ ਆਪਣਾ? ਦਰਸ਼ਨ ਸਿੰਘ, ਉਹਨਾਂ ਦੇ ਤੁਸੀਂ ਆਪਣਾ ਕਾਰਡ ਲਿਆਓ ਜਰਾ ਆਪਣਾ।
ਆ ਹੈਗਾ ਜੀ, ਪ੍ਰਧਾਨ ਜੀ ਦੇ ਹੱਥ 'ਚ ਹੀ ਹੈ।
ਪ੍ਰਧਾਨ ਜੀ।
ਤੇ ਅਸੀਂ ਆਪਣਾ ਹਰ ਪਿੰਡ ਵਾਸੀ ਨੂੰ ਉਹਨਾਂ ਦੇ ਘਰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਾਂਗੇ। ਤੇ ਮੋਦੀ ਜੀ ਦਾ ਕਾਰਡ ਹੈ ਦਰਸ਼ਨ ਸਿੰਘ ਜੀ, ਤੇ ਤੁਹਾਨੂੰ ਮੋਦੀ ਜੀ ਨੇ ਪ੍ਰਣਾਮ ਵੀ ਭੇਜਿਆ ਹੈਗਾ, ਤੇ ਦਰਸ਼ਨ ਸਿੰਘ ਨੂੰ ਪ੍ਰਣਾਮ ਕਹਿਣਾ ਮੇਰੇ ਵੱਲੋਂ।
ਤੁਸੀਂ ਨੇੜੇ ਆ ਕੇ ਕਰਿਓ, ਹੁਣ ਸ਼ੁਰੂ ਕਰਿਓ ਦੁਬਾਰਾ।
ਹਾਂਜੀ। ਮੈਂ ਨਰਿੰਦਰ ਮੋਦੀ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਹਾਂ, ਜਿਹੜੀਆਂ ਕਿ ਸਕੀਮਾਂ ਲਾਗੂ ਕੀਤੀਆਂ ਹੋਈਆਂ, ਉਹ ਸਾਡੇ ਤੱਕ ਪਹੁੰਚ ਰਹੀਆਂ ਨੇ। ਬਾਕੀ ਸਭ ਠੀਕ ਹੈ।
ਆ ਜਾਓ।